ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਅੰਮਿ੍ਰਤਸਰ ਦੇ ਮਸ਼ਹੂਰ ਖੱਟੇ ਮਿੱਠੇ ਲੱਡੂਆਂ ਦੀ ਰੈਸਪੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਸੁਖਰੀਤ ਸੰਧੂ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਦੇ ਉੱਤੇ। ਅਗਰ ਤੁਸੀਂ ਸਾਡੇ ਪੇਜ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ ਜੀ, ਬੈਲ ਆਈਕਨ ਬਟਨ ਜ਼ਰੂਰ ਦਬਾਉਣਾ ਤਾਂ ਕਿ ਸਾਡੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਸਕੇ। ਸਭ ਤੋਂ ਪਹਿਲਾਂ ਆਪਾਂ ਲੈਣੀ ਹੈ ਇਮਲੀ ਦੋ ਸੌ ਗ੍ਰਾਮ, ਉਹਨੂੰ ਦੋ ਕੱਪ ਪਾਣੀ ਦੇ ਵਿੱਚ ਉਬਲਣ ਵਾਸਤੇ ਰੱਖ ਦੇਣਾ ਹੈ ਤਾਂ ਕਿ ਇਮਲੀ ਸਾਡੀ ਸੌਫਟ ਹੋ ਜਾਵੇ। ਇਹਨੂੰ ਚੰਗੀ ਤਰ੍ਹਾਂ ਉਬਾਲ ਲੈਣਾ ਹੈ। ਉਬਾਲ ਕੇ ਇਹਨੂੰ ਠੰਡਾ ਕਰ ਲੈਣਾ ਹੈ। ਠੰਡਾ ਕਰਕੇ ਫਿਰ ਹੱਥਾਂ ਦੀ ਹੈਲਪ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਰਗੜ ਰਗੜ ਕੇ ਮਲਣਾ ਆ ਤਾਂ ਕਿ ਜਿਹੜਾ ਪਲਪ ਆ ਅੱਡ ਹੋ ਜਾਵੇ ਤੇ ਬੀ ਅੱਡ ਹੋ ਜਾਣਾ। ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਨਾ ਛਾਨਾਂਗੇ। ਪਹਿਲਾਂ ਆਪਾਂ ਇਹਨੂੰ ਮੋਟੀ ਛਾਨਣੀ ਨਾਲ ਛਾਨਣਾ ਆ, ਉਸ ਤੋਂ ਬਾਅਦ ਆਪਾਂ ਇਹਨੂੰ ਬਰੀਕ ਛਾਨਣੀ ਨਾਲ ਛਾਨਣਾ ਹੈ, ਕਿਉਂਕਿ ਜਿਹੜੀ ਇਹ ਸੀਡਸ ਵਾਲੀ ਇਮਲੀ ਹੁੰਦੀ ਆ ਨਾ, ਇਹਦੇ ਵਿੱਚ ਕਿਰਕ ਹੁੰਦੀ ਹੁੰਦੀ ਆ ਰੇਤ ਜੀ। ਅਗਰ ਤੁਸੀਂ ਸੀਡਲੈਸ ਯੂਜ਼ ਕਰ ਰਹੇ ਹੋ ਤੇ ਉਹਨੂੰ ਤੁਹਾਨੂੰ ਬਰੀਕ ਛਾਨਣੀ ਨਾਲ ਛਾਨਣ ਦੀ ਕੋਈ ਲੋੜ ਨਹੀਂ, ਕਿਉਂਕਿ ਉਹਦੇ ਵਿੱਚ ਜਿਹੜੇ ਹੈ ਨਾ ਰੇਤਾ ਨਹੀਂ ਹੁੰਦਾ। ਹੁਣ ਇਹਨੂੰ ਛਾਣ ਕੇ ਕਰ ਦਿਓ ਸਾਈਡ ਤੇ। ਇਹਦੇ ਵਿੱਚ ਜਿਹੜੀਆਂ ਸਬਜ਼ੀਆਂ ਪੈਂਦੀਆਂ, ਚੁਕੰਦਰ, ਗੰਢਾ ਤੇ ਆਪਣਾ ਗਾਜਰ। ਹੁਣ ਆਪਾਂ ਇਹਦੇ ਲੱਛੇ ਕੱਟਣੇ ਆ। ਵੇਖੋ, ਪਹਿਲਾਂ ਲੰਬੇ ਲੰਬੇ ਪਤਲੇ ਪਤਲੀਆਂ ਸਲਾਈਸਿਸ ਕੱਟਣੀਆਂ ਨੇ, ਉਸ ਤੋਂ ਬਾਅਦ ਇਹਨਾਂ ਨੂੰ ਤਿੰਨ ਤੋਂ ਚਾਰ ਰੱਖ ਰੱਖ ਕੇ ਨਾ ਫਿਰ ਆਪਾਂ ਲੱਛੇ ਕੱਟਣੇ ਆ। ਅਗਰ ਤੁਹਾਨੂੰ ਲੱਛੇ ਨਹੀਂ ਕੱਟਣੇ ਆਉਂਦੇ ਨਾ, ਤਾਂ ਤੁਸੀਂ ਜਿਹੜਾ ਆਪਣਾ ਗ੍ਰੇਟਰ ਹੁੰਦਾ ਆ ਉਹਦੀ ਮੋਟੀ ਵਾਲੀ ਸਾਈਡ ਤੋਂ ਗ੍ਰੇਟ ਕਰ ਲਿਆ ਜੋ, ਉਹਦੇ ਵੀ ਸਹੀ ਕਰਕੇ ਲੱਛੇ ਨਿਕਲ ਜਾਂਦੇ ਆ। ਪਰ ਇਹਦੇ ਵਿੱਚ ਲੱਛੇ ਜ਼ਿਆਦਾ ਮਜ਼ੇਦਾਰ ਲੱਗਦੇ ਆ, ਅਗਰ ਤੁਸੀਂ ਕੱਟੋਗੇ ਤੇ ਵਧੀਆ ਲੱਗਣਗੇ। ਫਿਰ ਇੱਦਾਂ ਹੀ ਆਪਾਂ ਪਿਆਜ਼ ਕੱਟ ਲੈਣਾ। ਪਿਆਜ਼ ਕੱਟ ਕੇ ਗਾਜਰ ਨੂੰ ਵੀ ਆਪਾਂ ਇੱਦਾਂ ਹੀ ਬਿਲਕੁਲ ਪਤਲੇ ਪਤਲੇ ਲੱਛਿਆਂ ਦੇ ਵਿੱਚ ਕੱਟ ਲੈਣਾ ਆ। ਹੁਣ ਮੈਂ ਤੁਹਾਨੂੰ ਦਿਖਾਉਂਦੀ ਆ ਕਿ ਵੇਖੋ ਕਿੰਨੇ ਬਰੀਕ ਲੱਛੇ ਆ। ਜਿੰਨੇ ਬਰੀਕ ਲੱਛੇ ਹੋਣਗੇ ਨਾ, ਓਨਾ ਹੀ ਤੁਹਾਨੂੰ ਖਾਣ ਦੇ ਵਿੱਚ ਲੱਡੂਆਂ ਨੂੰ ਮਜ਼ਾ ਆਊਗਾ। ਹੁਣ ਆਪਾਂ ਜਿਹੜੀ ਇਮਲੀ ਛਾਣ ਕੇ ਰੱਖੀ ਸੀ ਪਾਣੀ, ਉਹਦੇ ਵਿੱਚ ਇਹ ਸਾਰੀਆਂ ਸਬਜ਼ੀਆਂ ਐਡ ਕਰ ਦਾਂਗੇ ਤੇ ਇਹਨੂੰ ਨਾ ਸਬਜ਼ੀ ਐਡ ਕਰਕੇ ਫਰਿੱਜ ਵਿੱਚ ਰੱਖੀਦਾ ਹੁੰਦਾ ਆ ਤਾਂ ਕਿ ਜਿੰਨਾ ਵੀ ਫਲੇਵਰ ਆ ਉਹ ਚੰਗੀ ਤਰ੍ਹਾਂ ਆ ਸਕੇ ਪਿਆਜ਼ ਗਾਜਰ ਦਾ। ਹੁਣ ਇਹਨੂੰ ਥੋੜ੍ਹਾ ਜਿਹਾ ਮਿੱਠਾ ਬਣਾਉਣ ਵਾਸਤੇ ਮੈਂ ਇੱਥੇ ਦੋ ਚਮਚੇ, ਮਤਲਬ ਕਿ ਜਿਹੜਾ ਸਰਵਿਸ ਸਪੂਨ ਹੁੰਦਾ ਆ, ਉਹ ਭਰ ਕੇ ਸ਼ੱਕਰ ਦੇ ਲਏ ਆ। ਅਗਰ ਤੁਸੀਂ ਸ਼ੱਕਰ ਨਹੀਂ ਖਾਂਦੇ ਤਾਂ ਤੁਸੀਂ ਚੀਨੀ ਵੀ ਯੂਜ਼ ਕਰ ਸਕਦੇ ਹੋ। ਇਹ ਖੱਟਾ ਮਿੱਠਾ ਪਾਣੀ ਹੁੰਦਾ ਆ ਤੇ ਇਹਦੇ ਵਿੱਚ ਥੋੜ੍ਹੀ ਜਿਹੀ ਮੈਂ ਹਿੰਗ ਪਾਈ ਆ, ਇੱਕ ਚਮਚਾ ਜੀਰਾ ਪਾਊਡਰ, ਇਹ ਰੋਸਟਡ ਜੀਰਾ ਪਾਊਡਰ ਹੈ, ਉਹਨੂੰ ਮੈਂ ਦਰਦਰਾ ਕੁੱਟ ਲਿਆ ਸੀ, ਇੱਕ ਚਮਚਾ ਕਸ਼ਮੀਰੀ ਲਾਲ ਮਿਰਚ ਦਾ ਤੇ ਅੱਧਾ ਚਮਚਾ ਕਾਲਾ ਨੂਣ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਣਾ। ਮਿਕਸ ਕਰਕੇ ਨਾ ਤੁਸੀਂ ਇਹਦੇ ਵਿੱਚ ਹੁਣ ਧਨੀਆ ਐਡ ਕਰੋਗੇ। ਧਨੀਆ ਆਪਾਂ ਬਿਲਕੁਲ ਬਰੀਕ ਬਰੀਕ ਚੌਪ ਕਰਨਾ ਆ, ਉਹ ਐਡ ਕਰਾਂਗੇ।
ਫਿਰ ਇਸ ਪਾਣੀ ਨੂੰ ਆਪਾਂ ਨਾ ਮਿਕਸ ਕਰਕੇ ਇਸ ਸਟੇਜ ਤੇ ਆਪਾਂ ਟੇਸਟ ਕਰ ਲੈਣਾ ਆ। ਅਗਰ ਤੁਹਾਨੂੰ ਲੱਗੇ ਖੱਟਾ ਜ਼ਿਆਦਾ ਆ ਜਾਂ ਮਿੱਠਾ ਘੱਟ ਆ ਜਾਂ ਨੂਣ ਮਿਰਚ ਘੱਟ ਆ, ਤੇ ਤੁਸੀਂ ਆਪਣੇ ਹਿਸਾਬ ਨਾਲ ਐਡਜਸਟ ਕਰ ਸਕਦੇ ਹੋ, ਬਟ ਮੇਰੇ ਹਿਸਾਬ ਨਾਲ ਇੱਕਦਮ ਪਰਫੈਕਟ ਆ। ਥੋੜ੍ਹਾ ਜਿਹਾ ਖੱਟਾ ਆ, ਸ਼ੂਗਰ ਇਹਦੀ ਇੱਕਦਮ ਠੀਕ ਆ। ਇਹਦੇ ਵਿੱਚ ਮੈਂ ਹੁਣ ਅੱਧਾ ਕੱਪ ਪਾਣੀ ਹੋਰ ਪਾਉਂਗੀ, ਮਤਲਬ ਕਿ ਟੋਟਲ ਮੈਂ ਇੱਥੇ ਤਿੰਨ ਕੱਪ ਪਾਣੀ ਲਿਆ ਆ। ਪਹਿਲਾਂ ਮੈਂ ਢਾਈ ਕੱਪ ਪਾਇਆ ਸੀ, ਉਹਨੂੰ ਇਮਲੀ ਉਬਾਲੀ ਸੀ, ਉਹਦੇ ਵਿੱਚ ਢਾਈ ਕੱਪ ਦਾ ਦੋ ਕੱਪ ਰਹਿ ਗਿਆ ਸੀ ਤੇ ਅੱਧਾ ਕੱਪ ਮੈਂ ਹੋਰ ਪਾਇਆ, ਮਤਲਬ ਕਿ ਹੁਣ ਟੋਟਲ ਢਾਈ ਕੱਪ ਪਾਣੀ ਆ। ਹੁਣ ਇਸ ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਠੰਡਾ ਹੋਣ ਵਾਸਤੇ ਫਰਿੱਜ ਵਿੱਚ ਰੱਖ ਦਾਂਗੇ। ਵੇਖੋ, ਜਿੱਦਾਂ ਹੀ ਆਪਾਂ ਇਹਦੇ ਵਿੱਚ ਮਿਰਚੀ ਐਡ ਕੀਤੀ ਆ, ਕਸ਼ਮੀਰੀ ਲਾਲ ਮਿਰਚ, ਤੇ ਉਹਦੇ ਨਾਲ ਰੰਗ ਵੀ ਸੋਹਣਾ ਹੋ ਗਿਆ ਤੇ ਚੁਕੰਦਰ ਨੇ ਵੀ ਰੰਗ ਛੱਡਤਾ ਆ। ਹੁਣ ਉਹਨੂੰ ਰੱਖ ਦਿਓ ਫਰਿੱਜ ਵਿੱਚ ਠੰਡਾ ਹੋਣ ਵਾਸਤੇ। ਤੇ ਹੁਣ ਦਾਲਾਂ ਵੇਖ ਲਓ। ਇਹ ਜੀ ਆਪਣੇ ਚਣਾ ਦਾਲ ਤੇ ਮੂੰਗੀ ਦੀ ਦਾਲ ਆ, ਜਿਹਨੂੰ ਮੈਂ ਚਾਰ ਘੰਟੇ ਪਹਿਲਾਂ ਭਿਓ ਦਿੱਤਾ ਸੀ ਇਕੱਠਾ ਹੀ। ਇੱਕ ਚੌਥਾਈ ਕੱਪ ਚਣਾ ਦਾਲ ਆ, ਇੱਕ ਚੌਥਾਈ ਕੱਪ ਹੀ ਮੂੰਗੀ ਦੀ ਦਾਲ ਆ, ਧੋ ਕੇ ਭਿਓਇਆ ਸੀ। ਫਿਰ ਤੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਾਂਗੇ। ਵਾਸ਼ ਕਰਕੇ ਇਹਨੂੰ ਸਟ੍ਰੇਨ ਕਰ ਲੈਣਾ ਆ। ਇਹਦਾ ਪਾਣੀ ਕੱਢਣਾ ਬਹੁਤ ਜ਼ਰੂਰੀ ਆ। ਪਾਣੀ ਕੱਢ ਕੇ ਨਾ ਇਹਦੇ ਵਿੱਚ ਪਾਣੀ ਬੈਚਿਸ ਦੇ ਵਿੱਚ ਐਡ ਹੁੰਦਾ ਆ। ਇੱਕ ਹੀ ਵਾਰ 'ਚ ਤੁਸੀਂ ਪਾਣੀ ਨਾ ਪਾਇਓ, ਕਿਉਂਕਿ ਨਾ ਇਹਦਾ ਪਤਾ ਨਹੀਂ ਲੱਗਦਾ, ਇੱਕਦਮ ਪਤਲੀ ਹੋ ਜਾਂਦੀ ਜਦੋਂ ਆਪਾਂ ਇਹਨੂੰ ਬਲੈਂਡ ਕਰਦੇ ਹਾਂ। ਹੁਣ ਦਾਲ ਨੂੰ ਮਿਕਸੀ ਦੇ ਜਾਰ ਵਿੱਚ ਟ੍ਰਾਂਸਫਰ ਕਰਕੇ ਇੱਕ ਹਰੀ ਮਿਰਚ ਤੇ ਦੋ ਇੰਚ ਅਦਰਕ ਦਾ ਟੁਕੜਾ ਪਾ ਕੇ ਹੁਣ ਇਹਨੂੰ ਆਪਾਂ ਪੀਹਣਾ ਆ। ਪਰ ਪੀਹਣਾ ਆਪਾਂ ਇਹਨੂੰ ਹੌਲੀ ਹੌਲੀ ਕਰਕੇ ਆ, ਇੱਕਦਮ ਨਹੀਂ ਪੀਹਣਾ। ਹੁਣ ਮੈਂ ਇਹਦੇ ਵਿੱਚ ਚਮਚਿਆਂ ਦੇ ਨਾਲ ਪਾਣੀ ਐਡ ਕਰੂੰਗੀ। ਦੋ ਚਮਚੇ ਭਰ ਕੇ ਮੈਂ ਪਾਣੀ ਪਾਇਆ ਹੈ। ਟੋਟਲ ਇਹਨੂੰ ਪੀਹਣ ਦੇ ਵਿੱਚ ਮੈਨੂੰ ਚਾਰ ਚਮਚੇ ਪਾਣੀ ਲੱਗ ਗਿਆ ਸੀਗਾ। ਬੈਚਿਸ ਵਿੱਚ ਐਡ ਕਰਨਾ ਆ, ਆਪਣੀ ਕੰਸਿਸਟੈਂਸੀ ਵੇਖ ਲੈਣੀ ਹੈ, ਤੁਹਾਡੀ ਦਾਲ ਜ਼ਿਆਦਾ ਪਤਲੀ ਨਾ ਹੋ ਜਾਵੇ। ਫਿਰ ਤੋਂ ਆਪਾਂ ਇਹਨੂੰ ਮਿਕਸ ਕਰਕੇ ਫਿਰ ਬਲੈਂਡ ਕਰਾਂਗੇ। ਬਲੈਂਡ ਕਰਕੇ ਮੈਂ ਤੁਹਾਨੂੰ ਦਿਖਾਉਣੀ ਆ ਕਿ ਕਿੰਨਾ ਸਮੂਥ ਤੇ ਸਿਲਕੀ ਟੈਕਸਚਰ ਹੋ ਗਿਆ ਇਸ ਦਾ, ਦਾਲ ਦਾ, ਤੇ ਦਾਲ ਆਪਣੀ ਇੱਕਦਮ ਪਰਫੈਕਟ ਆ। ਹੁਣ ਆਪਾਂ ਇਹਨੂੰ ਇੱਕ ਭਾਂਡੇ ਵਿੱਚ ਟ੍ਰਾਂਸਫਰ ਕਰ ਲੈਣਾ ਹੈ। ਟ੍ਰਾਂਸਫਰ ਕਰਕੇ ਇਹਦੇ ਵਿੱਚ ਨਾ ਹਿਸਾਬ ਦਾ ਨੂਣ ਪਾਉਣਾ ਹੈ, ਸਵਾਦ ਦੇ ਹਿਸਾਬ ਨਾਲ। ਮੈਂ ਤੇ ਥੋੜ੍ਹਾ ਜਿਹਾ ਹੀ ਨੂਣ ਪਾਇਆ ਹੈ, ਕਿਉਂਕਿ ਜਿਹੜਾ ਪਾਣੀ ਆ ਉਹ ਵੀ ਖੱਟਾ ਮਿੱਠਾ ਆ, ਤੇ ਇਹਦੇ ਵਿੱਚ ਹਿਸਾਬ ਦਾ ਨੂਣ ਪਾਵਾਂਗੇ। ਨੂਣ ਜ਼ਿਆਦਾ ਨਾ ਪਾ ਲਿਓ, ਜੇ ਜ਼ਿਆਦਾ ਪਾਤਾ ਨਾ ਫਿਰ ਇਹ ਅੰਦਰੋਂ ਕੌੜੇ ਹੋ ਜਾਂਦੇ ਆ। ਹੁਣ ਨੂਣ ਪਾਵਾਂਗੇ, ਮਿਕਸ ਕਰਾਂਗੇ ਚੰਗੀ ਤਰ੍ਹਾਂ। ਮਿਕਸ ਕਰਕੇ ਫਿਰ ਆਪਾਂ ਇਹਨੂੰ ਇੱਕ ਹੀ ਡਾਇਰੈਕਸ਼ਨ ਦੇ ਵਿੱਚ ਫੈਟਣਾ ਆ ਪੂਰੇ ਸੱਤ ਅੱਠ ਮਿੰਟ ਵਾਸਤੇ, ਜਦ ਤੱਕ ਕਿ ਇਹਦੇ ਵਿੱਚ ਏਅਰ ਨਹੀਂ ਭਰ ਜਾਂਦੀ ਤੇ ਇਹ ਬੈਟਰ ਜਿਹੜਾ ਆ ਪਤਲਾ ਨਹੀਂ ਹੋ ਜਾਂਦਾ। ਜਿੱਦਾਂ ਜਿੱਦਾਂ ਤੁਸੀਂ ਇਹਨੂੰ ਫੈਟੋਗੇ ਨਾ, ਤੁਹਾਨੂੰ ਪਤਾ ਲੱਗਦਾ ਜਾਊਗਾ ਕਿ ਇਹ ਬੈਟਰ ਜਿਹੜਾ ਹੈ ਨਾ ਇੱਕਦਮ ਹਲਕਾ ਹੋ ਗਿਆ ਆ। ਹੁਣ ਮੈਂ ਇਹਦੇ ਵਿੱਚ ਪਿੰਚ ਕੁ ਬੇਕਿੰਗ ਸੋਡਾ ਯੂਜ਼ ਕਰੂੰਗੀ। ਉਹਦੇ ਨਾਲ ਕੀ ਹੈ ਕਿ ਥੋੜ੍ਹਾ ਲੰਬੇ ਟਾਈਮ ਤੱਕ ਸੌਫਟ ਰਹਿੰਦੇ ਆ।
ਹੁਣ ਇੱਕ ਫਿਰ ਦੁਬਾਰਾ ਤੋਂ ਮਿਕਸ ਕਰ ਲਿਆ ਜੀ। ਇੰਨੀ ਦੇਰ ਗੈਸ ਤੇ ਚੜਾ ਦਿਆ ਜੇ ਤੇਲ ਗਰਮ ਹੋਣ ਵਾਸਤੇ। ਜਿੱਦਾਂ ਹੀ ਤੇਲ ਆਪਣਾ ਗਰਮ ਹੋ ਜਾਵੇ ਨਾ, ਗੈਸ ਦਾ ਫਲੇਮ ਮੀਡੀਅਮ ਤੇ ਕਰ ਦੇਣਾ ਆ ਤੇ ਇਹਨੂੰ ਇੱਕ ਇੱਕ ਕਰਕੇ ਵਿੱਚ ਲੱਡੂਆਂ ਨੂੰ ਪਾਉਂਦੇ ਜਾਣਾ ਆ। ਹੁਣ ਵੇਖੋ, ਤੇਲ ਦਾ ਟੈਂਪਰੇਚਰ ਇੱਕਦਮ ਮੀਡੀਅਮ ਹੋਟ ਆ। ਬਹੁਤ ਜ਼ਿਆਦਾ ਗਰਮ ਵਿੱਚ ਵੀ ਨਾ ਪਾਇਓ ਤੇ ਬਹੁਤ ਜ਼ਿਆਦਾ ਠੰਡੇ ਵਿੱਚ ਵੀ ਨਾ ਪਾਇਓ। ਜੇ ਗਰਮ ਚ ਪਾਓਗੇ ਤੇ ਸੜ ਜਾਣਗੇ, ਅੰਦਰੋਂ ਕੱਚੇ ਰਹਿ ਜਾਣਗੇ। ਜੇ ਠੰਡੇ ਵਿੱਚ ਪਾਓਗੇ ਤੇ ਵਿੱਚੋਂ ਤੇਲ ਪੀ ਲੈਣਗੇ। ਹੁਣ ਵੇਖੋ, ਚਮਚਿਆਂ ਦੇ ਨਾਲ ਵੀ ਪਾ ਸਕਦੇ ਤੁਸੀਂ ਇੱਦਾਂ। ਅਗਰ ਤੁਸੀਂ ਹੱਥ ਨਾਲ ਕੰਫਰਟੇਬਲ ਹੋ ਤੇ ਤੁਸੀਂ ਹੱਥ ਨਾਲ ਵੀ ਪਾ ਸਕਦੇ ਹੋ। ਹੱਥ ਨਾਲ ਕੀ ਆ ਕਿ ਜਿਹੜੇ ਲੱਡੂਆਂ ਦੀ ਸ਼ੇਪ ਆ ਨਾ, ਉਹ ਇੱਕਦਮ ਗੋਲ-ਗੋਲ ਆਉਂਦੀ ਆ। ਚਮਚੇ ਦੇ ਨਾਲ ਥੋੜ੍ਹੇ ਬਹੁਤ ਟੇਢੇ ਮੇਢੇ ਹੋ ਜਾਂਦੇ ਆ। ਹੁਣ ਜਿਹੜਾ ਤੁਹਾਨੂੰ ਕਨਵੀਨੀਅੰਟ ਲੱਗੇ ਨਾ, ਤੁਸੀਂ ਉਹਦੇ ਨਾਲ ਹੀ ਆਪਣਾ ਤਰੀਕਾ ਯੂਜ਼ ਕਰ ਲਿਆ ਜੀ। ਹੁਣ ਮੀਡੀਅਮ ਹੌਟ ਆਇਲ ਦੇ ਵਿੱਚ ਇਹਨਾਂ ਨੂੰ ਫਰਾਈ ਕਰਾਂਗੇ ਜਦ ਤੱਕ ਕਿ ਥੋੜ੍ਹੇ ਜਿਹੇ ਲਾਈਟ ਗੋਲਡਨ ਨਹੀਂ ਹੋ ਜਾਂਦੇ। ਇਹ ਬਿਲਕੁਲ ਦਹੀਂ ਭੱਲਿਆਂ ਵਰਗੇ ਹੁੰਦੇ ਆ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਵੇਖੋ ਫਰਾਈ ਕਰ ਲਿਆ। ਫਰਾਈ ਕਰਕੇ ਇਹਨੂੰ ਕੱਢਦੇ ਜਾਵਾਂਗੇ। ਫਿਰ ਤੋਂ ਆਪਾਂ ਜਿਹੜਾ ਬਚਿਆ ਹੋਇਆ ਬੈਚ ਆ, ਉਹਨੂੰ ਵੀ ਫਰਾਈ ਕਰ ਲਾਂਗੇ। ਫਰੈਂਡਸ, ਮੇਰੀ ਤੁਹਾਨੂੰ ਇੱਥੇ ਇੱਕ ਰਿਕੁਐਸਟ ਹੈ, ਅਗਰ ਤੁਸੀਂ ਸਾਡੇ ਪੇਜ ਤੇ ਪਹਿਲੀ ਵਾਰ ਆਏ ਹੋ, ਅਗਰ ਤੁਸੀਂ ਸਾਡੇ ਪੇਜ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਬੈਲ ਆਈਕਨ ਬਟਨ ਜ਼ਰੂਰ ਦਬਾਉਣਾ ਤਾਂ ਕਿ ਸਾਡੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਸਕੇ। ਅਗਰ ਤੁਸੀਂ ਲੱਡੂ ਖਾਧੇ ਆ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਵੇਖੋ, ਤੋੜ ਕੇ ਮੈਂ ਲੱਡੂ ਦਿਖਾਉਂਦੀ ਆ ਤੁਹਾਨੂੰ, ਕਿੰਨੇ ਸੌਫਟ ਆ। ਹੁਣ ਇਹਨਾਂ ਨੂੰ ਆਪਾਂ ਬਿਲਕੁਲ ਠੰਡੇ ਕਰ ਲੈਣਾ ਆ। ਠੰਡੇ ਕਰਕੇ ਹੀ ਇਹਨਾਂ ਨੂੰ ਪਾਣੀ ਦੇ ਵਿੱਚ ਐਡ ਕਰਿਓ। ਫਿਰ ਇਹਨਾਂ ਨੂੰ ਮਿਕਸ ਕਰਕੇ ਨਾ, ਇਹਨਾਂ ਨੂੰ ਢੱਕ ਕੇ ਪੂਰੇ ਪੰਦਰਾਂ ਮਿੰਟ ਵਾਸਤੇ ਛੱਡ ਦੇਣਾ ਹੈ ਤਾਂ ਕਿ ਜਿਹੜਾ ਰਸਾ ਆ ਨਾ, ਉਹ ਇਹਨਾਂ ਦੇ ਅੰਦਰ ਤੱਕ ਜਾ ਸਕੇ। ਇਹ ਖਾਣ ਦੇ ਵਿੱਚ ਇੰਨੇ ਮਜ਼ੇਦਾਰ, ਖੱਟੇ ਮਿੱਠੇ, ਚਟਪਟੇ ਆ ਨਾ, ਅਗਰ ਤੁਸੀਂ ਕਦੀ ਨਹੀਂ ਵੀ ਖਾਧੇ ਨਾ, you should try this recipe. ਅਗਰ ਤੁਸੀਂ ਇੱਕ ਵਾਰ ਖਾ ਲਈ ਨਾ ਤਾਂ ਤੁਸੀਂ ਇਹਦੇ ਫੈਨ ਹੋ ਜਾਣਾ ਆ। ਹੁਣ ਤੁਸੀਂ ਬਣਾਓ, ਖਾਓ। ਵੀਡੀਓ ਵਧੀਆ ਲੱਗੀ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੀ ਮੈਂ ਤੁਹਾਨੂੰ ਦੁਬਾਰਾ ਤੋਂ ਇੱਕ ਨਵੀਂ ਤੇ ਇੰਟਰਸਟਿੰਗ ਰੈਸਪੀ ਦੇ ਨਾਲ। ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਣੀ ਆ, ਵੇਖੋ ਕਿੱਦਾਂ ਇੰਨਾ ਸੌਫਟ ਤੇ ਅੰਦਰ ਤੱਕ ਇਹਦੇ ਰਸਾ ਗਿਆ ਹੋਇਆ ਆ। Bye bye.